ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਵਾਗਤ ਹੈ ਤੁਹਾਡਾ YouTube channel ਅਤੇ Facebook page ਉੱਤੇ। ਸੋ ਅੱਜ ਆਪਾਂ ਨੇ ਗੱਲ ਕਰਨੀ ਆ, ਕਿਉਂਕਿ 15 ਅਗਸਤ ਆ ਰਹੀ ਹੈ, 47 ਦੇ ਵਿੱਚ ਬਟਵਾਰਾ ਹੋਇਆ ਦੇਸ਼ ਦਾ, ਉਜਾੜੇ ਪਏ। ਸੋ ਉਸ ਸਮੇਂ ਕਾਫੀ ਲੀਡਰਾਂ ਨੂੰ ਆਪਾਂ ਦੋਸ਼ ਦਿੰਦੇ ਆ, ਮਾਸਟਰ ਤਾਰਾ ਸਿੰਘ ਨੂੰ ਵੀ ਦੋਸ਼ ਦਿੰਦੇ ਆ ਕਿ ਉਹਨਾਂ ਨੇ ਰਾਜ ਨਹੀਂ ਲਿਆ ਅੰਗਰੇਜ਼ਾਂ ਕੋਲੋਂ। ਸੋ ਖੈਰ, ਅੱਜ ਆਪਾਂ ਨੇ ਇਹੀ ਦੱਸਣਾ ਤੁਹਾਨੂੰ ਕਿ 47 ਦੇ ਵਿੱਚ ਸਿੱਖ ਲੀਡਰਾਂ ਦਾ ਕੀ ਰੋਲ ਰਿਹਾ ਤੇ ਕਿਹੜੇ ਬੰਦੇ ਨੇ ਕੀ ਕੀਤਾ 47 'ਚ। ਸੋ ਵੀਡੀਓ ਨੂੰ ਧਿਆਨ ਨਾਲ ਸੁਣਨਾ ਤੇ ਅੱਗੇ ਜਰੂਰ ਸ਼ੇਅਰ ਕਰਨਾ, ਕਿਉਂਕਿ ਕਾਫੀ ਗੱਲਾਂ ਤੁਹਾਨੂੰ ਅੱਜ ਸੁਣਨ ਲਈ ਮਿਲਣਗੀਆਂ ਤੇ ਜਾਣਕਾਰੀ ਦੇ ਵਿੱਚ ਤੁਹਾਡੀ 'ਚ ਵਾਧਾ ਹੋਊਗਾ। ਸੋ ਪੰਜਾਬ ਦੇ ਬਟਵਾਰੇ ਦੇ ਸਮੇਂ ਸਿੱਖਾਂ ਦਾ ਪ੍ਰਮੁੱਖ ਅਤੇ ਮੰਨਿਆ ਜਾਂਦਾ ਲੀਡਰ ਸੀ ਜਿਹੜਾ, ਉਹ ਬਲਦੇਵ ਸਿੰਘ ਸੀ, ਜਿਹਦੇ ਨਾਲ ਅੰਗਰੇਜ਼ ਸਿੱਖਾਂ ਬਾਰੇ ਗੱਲ ਕਰਦੇ ਅਤੇ ਸੁਣਦੇ ਸਨ। ਸਿੱਖਾਂ ਦਾ ਲੀਡਰ ਹੋਣ ਕਰਕੇ ਇਹਨਾਂ ਨੂੰ ਅੰਤਰਿਮ ਸਰਕਾਰ ਦੇ ਵਿੱਚ ਡਿਫੈਂਸ ਮਿਨਿਸਟਰ ਦਾ ਅਹੁਦਾ ਵੀ ਮਿਲਿਆ। ਤਾਂ ਬਲਦੇਵ ਸਿੰਘ ਇੱਕ ਵੱਡੇ ਉਦਯੋਗਪਤੀ ਸਰਦਾਰ ਇੰਦਰ ਸਿੰਘ ਦਾ ਸੁਪੁੱਤਰ ਸੀ। ਇੰਦਰ ਸਿੰਘ ਨੇ ਸਿੱਖ ਨੈਸ਼ਨਲ ਕਾਲਜ ਲਾਹੌਰ ਬਣਨ ਸਮੇਂ 1 ਲੱਖ ਰੁਪਈਆ ਅਕਾਲੀ ਦਲ ਨੂੰ ਦਿੱਤਾ ਅਤੇ ਅਕਾਲੀਆਂ ਨੇ ਉਹਨਾਂ ਦੇ ਲੜਕੇ ਬਲਦੇਵ ਸਿੰਘ ਨੂੰ ਯੂਨੀਅਨਿਸਟ ਸਰਕਾਰ ਦੇ ਵਿੱਚ ਅਕਾਲੀਆਂ ਵੱਲੋਂ ਮਿਨਿਸਟਰ ਨਿਯੁਕਤ ਕਰਵਾਇਆ। ਅੰਤਰਿਮ ਸਰਕਾਰ ਬਣਨ ਵੇਲੇ ਇਹ ਡਿਫੈਂਸ ਮਿਨਿਸਟਰ ਲਾਇਆ ਗਿਆ, ਜਿਹੜਾ ਬਲਦੇਵ ਸਿੰਘ ਸੀ। ਹੁਣ ਮੁਸਲਿਮ ਲੀਗ ਦੇ ਮਿਸਟਰ ਜਿਨਾਹ ਅਤੇ ਕਾਂਗਰਸ ਲੀਡਰ ਪੰਡਤ ਨਹਿਰੂ ਦੇ ਟਾਕਰੇ ਤੇ ਬਲਦੇਵ ਸਿੰਘ ਦਾ ਕਿਰਦਾਰ ਸੀ ਜਿਹੜਾ, ਉਹ ਬੜਾ ਹਲਕਾ ਸੀ। ਜੇਕਰ ਇਹ ਵੱਡੀਆਂ ਜਾਂ ਬੱਜਰ ਗਲਤੀਆਂ ਨਾ ਕਰਦੇ ਤਾਂ ਸ਼ਾਇਦ ਪੰਜਾਬ ਦੇ ਬਟਵਾਰੇ ਪਿੱਛੇ ਸਿੱਖਾਂ ਦੀ ਐਡੀ ਦੁਰਦਸ਼ਾ ਨਾ ਹੁੰਦੀ। ਸੋ 1946 ਦੇ ਵਿੱਚ ਕੈਬਨਿਟ ਤਜਵੀਜ਼ਾਂ ਦੇ ਵਿੱਚ ਸਿੱਖਾਂ ਨੂੰ ਹਿੰਦੂਆਂ ਅਤੇ ਮੁਸਲਮਾਨਾਂ ਨਾਲ ਸੱਤਾ ਬਦਲੀ, ਟਰਾਂਸਫਰ ਆਫ ਪਾਵਰ ਲਈ ਤੀਜੀ ਧਿਰ ਮੰਨਿਆ ਸੀ। ਸਿੱਖਾਂ ਨੂੰ ਸੰਤੁਸ਼ਟ ਕਰਨ ਲਈ ਸਰ ਸਟੈਫੋਰਡ ਕ੍ਰਿਪਸ ਨੇ ਦੋ ਗੱਲਾਂ ਰੱਖੀਆਂ ਸੀ ਇਹਨਾਂ ਸਾਹਮਣੇ। ਪਹਿਲੀ ਤਾਂ ਇਹ ਸੀ ਕਿ 1942 ਦੇ ਵਿੱਚ ਉਹਨੇ ਕਿਹਾ, ਸਟੈਫੋਰਡ ਕ੍ਰਿਪਸ ਨੇ, ਕਿ ਸਿੱਖਾਂ ਦੀ ਬਰਤਾਨਵੀ ਪੰਜਾਬ ਦੇ ਕਿਸੇ ਜ਼ਿਲ੍ਹੇ ਦੇ ਵਿੱਚ ਬਹੁ ਗਿਣਤੀ ਨਹੀਂ, ਫੇਰ ਵੀ ਉਹ ਅੰਮ੍ਰਿਤਸਰ ਜ਼ਿਲ੍ਹਾ ਲੈ ਸਕਦੇ ਨੇ ਅਤੇ ਆਪਣੀ ਰਾਜ ਸੱਤਾ ਦਾ ਕੇਂਦਰ ਬਣਾ ਸਕਦੇ ਨੇ। ਦੂਜੀ, 1946 ਦੇ ਵਿੱਚ ਸਟੈਫੋਰਡ ਕ੍ਰਿਪਸ ਕੈਬਨਿਟ ਮਿਸ਼ਨ ਦਾ ਮੈਂਬਰ ਬਣ ਕੇ ਅਤੇ ਮੇਜਰ ਸ਼ਾਰਟ ਉਹਦਾ ਪੀਏ ਬਣ ਕੇ ਭਾਰਤ ਆਇਆ। ਸਰ ਸਟੈਫੋਰਡ ਨੇ ਬਲਦੇਵ ਸਿੰਘ ਨੂੰ ਕਿਹਾ ਸੀ ਉਦੋਂ ਕਿ ਜੇਕਰ ਸਿੱਖ ਸਟੇਟਾਂ ਪਟਿਆਲਾ, ਨਾਭਾ, ਫਰੀਦਕੋਟ, ਜੀਂਦ ਅਤੇ ਕਪੂਰਥਲਾ ਨੂੰ ਮਿਲਾ ਕੇ ਇੱਕ ਵੱਖਰਾ ਰਾਜ ਸਥਾਪਿਤ ਕੀਤਾ ਜਾਏ ਤੇ ਇਸ ਨੂੰ ਸਿੱਖ ਹੋਮਲੈਂਡ ਬਣਾ ਕੇ ਸਿੱਖਾਂ ਨੂੰ ਇਹਦੇ ਵਿੱਚ ਵਿਸ਼ੇਸ਼ ਅਧਿਕਾਰ ਦਿੱਤੇ ਜਾਣ ਕਿ ਇਹ ਰਾਜ ਭਾਵੇਂ ਪਾਕਿਸਤਾਨ ਨਾਲ ਮਿਲੇ, ਭਾਵੇਂ ਭਾਰਤ ਨਾਲ। ਤਾਂ ਬਲਦੇਵ ਸਿੰਘ ਨੂੰ ਪੁੱਛਿਆ ਕਿ ਤੁਹਾਡਾ ਇਹਦੇ ਬਾਰੇ ਕੀ ਖਿਆਲ ਹੈ?
ਤਾਂ ਬਲਦੇਵ ਸਿੰਘ ਦਾ ਜੋ ਉੱਤਰ ਸੀ ਉਹ ਸੁਣਿਓ। ਬਲਦੇਵ ਸਿੰਘ ਨੇ ਉਸ ਸਮੇਂ ਕਿਹਾ ਕਿ ਸਾਡੀ ਉੱਨਤੀ ਤੇ ਵਿਕਾਸ ਲਈ ਇਹ ਬਹੁਤ ਛੋਟਾ ਖਿੱਤਾ ਹੈ। ਇਹਦੇ ਵਿੱਚੋਂ ਨਹਿਰਾਂ ਨਾਲ ਆਬਾਦ ਕੀਤੇ ਜ਼ਿਲ੍ਹੇ ਬਾਹਰ ਨੇ, ਸਿੱਖਾਂ ਦੇ ਵੱਡੇ ਗੁਰਦੁਆਰੇ ਵੀ ਬਾਹਰ ਹਨ, ਸਿੱਖ ਇਸ ਨੂੰ ਪ੍ਰਵਾਨ ਨਹੀਂ ਕਰਨਗੇ। ਸੋ ਇਹ ਬਲਦੇਵ ਸਿੰਘ ਨੇ ਕਿਹਾ। ਹੁਣ ਸਿੱਖਾਂ ਨੂੰ ਇਸ ਤੋਂ ਚੰਗੀ ਪੇਸ਼ਕਸ਼ ਨਹੀਂ ਮਿਲ ਸਕਦੀ ਸੀ। ਇਸ ਸਥਿਤੀ ਦੇ ਲਈ ਸਿੱਖ ਹੁਣ ਤੱਕ ਸੰਘਰਸ਼ ਕਰ ਰਹੇ ਨੇ। ਰਾਜਨੀਤੀ ਇਹ ਸੀ ਕਿ ਇਸ ਤੇ ਵਿਚਾਰ ਕੀਤੀ ਜਾਂਦੀ ਅਤੇ ਸਮੁੱਚੀ ਰਾਏ ਬਣਾ ਕੇ ਉੱਤਰ ਦਿੱਤਾ ਜਾਂਦਾ, ਪਰ ਸਰਦਾਰ ਬਲਦੇਵ ਸਿੰਘ ਦਾ ਇਸ ਨੂੰ ਰੱਦ ਕਰਨਾ ਇੱਕ ਵੱਡੀ ਗਲਤੀ ਸੀ। ਸਿੱਖਾਂ ਨੇ ਸਿੱਖ ਸਟੇਟ ਦਾ ਮਤਾ ਤਾਂ ਪਾਸ ਕੀਤਾ ਹੋਇਆ ਸੀ ਤੇ ਇਸ ਦੀ ਸਥਾਪਤੀ ਦਾ ਇਹੋ ਇੱਕ ਢੰਗ ਸੀ ਜੋ ਕਿ ਇਹਨਾਂ ਨੇ ਰੱਦ ਕਰਤਾ। ਸੋ ਹੁਣ ਅੱਗੇ ਗੱਲ ਕਰਦੇ ਹਾਂ। 6 ਦਸੰਬਰ 1946 ਨੂੰ ਕਾਂਗਰਸ ਅਤੇ ਮੁਸਲਿਮ ਲੀਗ ਦੇ ਝਗੜੇ ਦੇ ਕਰਕੇ ਮਿਸਟਰ ਜਿਨਾਹ, ਪੰਡਿਤ ਨਹਿਰੂ ਅਤੇ ਬਲਦੇਵ ਸਿੰਘ ਨੂੰ ਇੰਗਲੈਂਡ ਸੱਦਿਆ ਗਿਆ ਸੀ। ਝਗੜਾ ਸੂਬਿਆਂ ਦੀ ਜ਼ਰੂਰੀ ਗੁੱਟਬੰਦੀ ਦਾ ਸੀ, ਜਿਸ ਨੂੰ ਕਾਂਗਰਸ ਨਹੀਂ ਸੀ ਮੰਨਦੀ। ਅੰਗਰੇਜ਼ੀ ਸਰਕਾਰ ਨੇ ਕੈਬਨਿਟ ਮਿਸ਼ਨ ਦੀਆਂ ਤਜਵੀਜ਼ਾਂ ਦੇ ਵਿੱਚ ਜ਼ਰੂਰੀ ਗੁੱਟਬੰਦੀ ਨੂੰ ਤਜਵੀਜ਼ਾਂ ਦਾ ਅੰਗ ਹੋਣ ਦਾ ਫੈਸਲਾ ਕੀਤਾ। ਉਸ ਸਮੇਂ ਕੁਝ ਬ੍ਰਿਟਿਸ਼ ਐਮਪੀ ਚਾਹੁੰਦੇ ਸਨ ਕਿ ਸਰਦਾਰ ਬਲਦੇਵ ਸਿੰਘ ਇੰਗਲੈਂਡ ਇੱਕ ਦੋ ਦਿਨ ਰੁਕ ਜਾਣ ਅਤੇ ਸਿੱਖਾਂ ਦੇ ਮਸਲੇ ਤੇ ਗੰਭੀਰ ਵਿਚਾਰ ਕੀਤੀ ਜਾਏ। ਚਾਹੀਦਾ ਤਾਂ ਇਹ ਸੀ ਕਿ ਸਰਦਾਰ ਬਲਦੇਵ ਸਿੰਘ ਆਪ ਕੁਝ ਬਰਤਾਨਵੀ ਨੀਤੀਵਾਨਾਂ ਨੂੰ ਮਿਲ ਕੇ ਸਿੱਖਾਂ ਦੀ ਮਹਾਨਤਾ ਜਾਂ ਸਿੱਖਾਂ ਦੇ ਕੇਸ ਦੀ ਵਿਸ਼ੇਸ਼ਤਾ ਲਈ ਪ੍ਰਭਾਵਿਤ ਕਰਦੇ ਉਹਨਾਂ ਨੂੰ। ਤਾਂ ਗੱਲ ਇਹਦੇ ਉਲਟ ਹੋਈ। ਤਾਂ ਬ੍ਰਿਟਿਸ਼ ਐਮਪੀਜ਼ ਨੇ ਮੇਜਰ ਸ਼ਾਰਟ ਰਾਹੀਂ ਬਲਦੇਵ ਸਿੰਘ ਨੂੰ ਕਿਹਾ ਕਿ ਉਹ ਸਿੱਖ ਮਸਲੇ ਬਾਰੇ ਵਿਚਾਰ ਕਰਨਾ ਚਾਹੁੰਦੇ ਨੇ। ਹਾਂਜੀ, ਸੋ ਗੱਲਬਾਤ ਕੋਈ ਨਹੀਂ ਹੋਈ। ਪੰਡਤ ਨਹਿਰੂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਉਹ ਬਲਦੇਵ ਸਿੰਘ ਹੈ ਤੇ ਮਤਲਬ ਕਿ ਅੰਗਰੇਜ਼ ਇਹਦੇ ਨਾਲ ਗੱਲ ਕਰਨਾ ਚਾਹੁੰਦੇ ਆ। ਨਹਿਰੂ ਨੂੰ ਪਤਾ ਲੱਗ ਗਿਆ। ਤਾਂ ਉਹ ਤੋਂ ਬਾਅਦ ਪੰਡਤ ਨਹਿਰੂ ਬਲਦੇਵ ਸਿੰਘ ਨੂੰ ਆਪਣੇ ਨਾਲ ਵਾਪਸ ਲੈ ਆਇਆ, ਕਿਉਂਕਿ 9 ਦਸੰਬਰ ਨੂੰ ਭਾਰਤੀ ਵਿਧਾਨ ਘੜਨੀ ਸਭਾ ਦਾ ਆਰੰਭ ਹੋਣਾ ਸੀ। ਸੋ ਇਸ ਤਰ੍ਹਾਂ ਬਲਦੇਵ ਸਿੰਘ ਪੰਡਤ ਨਹਿਰੂ ਨਾਲੇ ਗਿਆ ਤੇ ਉਹਨਾਂ ਦੇ ਨਾਲੇ ਵਾਪਸ ਆ ਗਿਆ। ਸਿੱਖ ਮਸਲੇ ਬਾਰੇ ਸਿੱਖਾਂ ਦੇ ਪ੍ਰਤੀਨਿਧ ਨੇ ਕੋਈ ਵੀ ਗੱਲਬਾਤ ਨਹੀਂ ਕਰੀ। ਹਾਂਜੀ, ਸੋ ਇਦਾਂ ਬਲਦੇਵ ਸਿੰਘ ਦੇ ਬੇੜੀਆਂ 'ਚ ਵੱਟੇ ਪਾਏ ਹੋਏ ਸਾਰੇ। ਸੋ ਖੈਰ, ਪਾਕਿਸਤਾਨ ਬਣਨ ਦਾ ਇੱਕ ਵੱਡਾ ਕਾਰਨ ਮਿਸਟਰ ਜਿਨਾਹ ਦਾ ਇੰਗਲੈਂਡ ਦੇ ਵਿੱਚ ਅਸਰ ਰਸੂਖ ਸੀ। ਲਾਰਡ ਐਟਲੇ ਅਤੇ ਲਾਰਡ ਮਾਊਂਟਬੇਟਨ ਉਹਨੂੰ ਪਸੰਦ ਨਹੀਂ ਸਨ ਕਰਦੇ, ਪਰ ਬ੍ਰਿਟਿਸ਼ ਪਾਰਲੀਮੈਂਟ ਦੇ ਵਿਰੋਧੀ ਲੀਡਰ ਵਿੰਸਟਨ ਚਰਚਿਲ ਨੇ ਪ੍ਰਧਾਨ ਮੰਤਰੀ ਐਟਲੇ ਨੂੰ ਸਾਫ਼ ਕਹਿ ਦਿੱਤਾ ਸੀ ਕਿ ਜੇਕਰ ਇੰਡੀਅਨ ਇੰਡੀਪੈਂਡੈਂਟ ਐਕਟ ਛੇਤੀ ਪਾਸ ਕਰਾਉਣਾ ਤਾਂ ਮਿਸਟਰ ਜਿਨਾਹ ਨੂੰ ਸੰਤੁਸ਼ਟ ਕਰਨਾ ਪਊਗਾ। ਸਰਦਾਰ ਬਲਦੇਵ ਸਿੰਘ ਨੇ ਬ੍ਰਿਟਿਸ਼ ਨੀਤੀਵਾਨਾਂ ਦੀ ਸਿੱਖਾਂ ਸੰਬੰਧੀ ਗੱਲਬਾਤ ਕਰਨ ਦੀ ਪੇਸ਼ਕਸ਼ ਨੂੰ ਠੁਕਰਾ ਕੇ ਇੱਕ ਵੱਡੀ ਗਲਤੀ ਕੀਤੀ, ਜਿਹਦੇ ਨਾਲ ਸਿੱਖਾਂ ਨੂੰ ਨੁਕਸਾਨ ਹੋਇਆ ਤੇ ਅੱਜ ਤੱਕ ਅਸੀਂ ਭੁਗਤ ਰਹੇ ਹਾਂ।
ਸੋ 3 ਜੂਨ ਦੇ ਪਲਾਨ ਦੇ ਵਿਕਾਸ ਸਮੇਂ ਵਾਇਸਰਾਏ ਕਾਂਗਰਸ ਤੇ ਮੁਸਲਿਮ ਲੀਗ ਦੋਹਾਂ ਦੀ ਰਾਏ ਲੈਂਦਾ ਰਿਹਾ। ਬਲਦੇਵ ਸਿੰਘ ਜੀ ਵੱਲ 5 ਮਈ ਦੇ ਇੱਕ ਪੱਤਰਾਂ ਵਿੱਚ ਮਾਊਂਟਬੇਟਨ ਨੇ ਸਪਸ਼ਟ ਕਰ ਦਿੱਤਾ ਸੀ ਕਿ ਪੰਜਾਬ ਦੀ ਵੰਡ ਮੁਸਲਿਮ ਬਹੁ ਗਿਣਤੀ ਅਤੇ ਗੈਰ ਮੁਸਲਿਮ ਬਹੁ ਗਿਣਤੀ ਵਾਲੇ ਇਲਾਕਿਆਂ ਦੇ ਆਧਾਰ ਤੇ ਹੋਣੀ ਹੈ, ਇਖਲਾਕੀ ਤੌਰ ਤੇ ਜਾਂ ਇਨਸਾਫ ਵਜੋਂ ਕਿਸੇ ਹੋਰ ਆਧਾਰ ਤੇ ਕਰਨੀ ਸੰਭਵ ਹੀ ਨਹੀਂ। ਤਾਂ ਬਲਦੇਵ ਸਿੰਘ ਨੂੰ ਪਤਾ ਸੀ ਕਿ ਸਿੱਖਾਂ ਦੇ ਗੁਰਦੁਆਰੇ ਜਾਂ ਜਾਇਦਾਦਾਂ ਹੱਦਬੰਦੀ ਨਿਰਧਾਰਤ ਕਰਨ ਲਈ ਹਵਾਲਾ ਪ੍ਰਮਾਣ ਨਹੀਂ ਬਣ ਸਕਦੇ। ਪੰਜਾਬ ਦਾ ਬਟਵਾਰਾ ਕੇਵਲ ਆਬਾਦੀ ਦੇ ਆਧਾਰ ਤੇ ਹੋਣਾ ਹੈ। ਫਿਰ ਵੀ ਬਲਦੇਵ ਸਿੰਘ ਨੇ 3 ਜੂਨ ਪਲਾਨ, ਜਿਹਦੇ ਆਧਾਰ ਤੇ ਪਾਕਿਸਤਾਨ ਬਣਿਆ ਅਤੇ ਪੰਜਾਬ ਦਾ ਬਟਵਾਰਾ ਹੋਇਆ, ਦੀ ਪ੍ਰੋੜਤਾ ਕਰ ਦਿੱਤੀ। ਚਾਹੇ ਉਦੋਂ ਤੱਕ ਦਿਓ ਆਗਿਆ ਤੇ ਲਾਈਕ ਤੇ ਸ਼ੇਅਰ ਇਹਨੂੰ ਜਰੂਰ ਕਰਿਓ ਤੇ ਅੱਗੇ ਵੀ ਇਹਨੂੰ ਸ਼ੇਅਰ ਕਰਨਾ ਜਰੂਰ ਗਰੁੱਪਾਂ ਗਰੁੱਪਾਂ 'ਚ ਨਾ, ਪਤਾ ਲੱਗ ਸਕੇ ਤਾਂ ਕਿ ਇਹਨਾਂ ਚੀਜ਼ਾਂ ਦਾ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ